ਸਰ, ਇਹ ਜਿਹੜਾ ਮੁੱਦਾ ਇਸ ਟਾਈਮ ਚੱਲਦਾ ਪਿਆ ਵੀ ਜਗਦੀਸ਼ ਲਾਲ ਦੀਸ਼ਾ, ਜਿਹੜੀ ਇੱਕ ਅਫਵਾਹ ਉੱਡੀ ਹੋਈ ਹੈ ਕਿ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ, ਕੀ ਇਹ ਸਹੀ ਹੈ?
ਦੀਸ਼ਾ ਜੀ ਕਾਂਗਰਸ 'ਚ ਕਾਂਗਰਸ ਦੇ ਸਿੰਬਲ ਤੇ ਇਲੈਕਸ਼ਨ ਲੜੇ ਤੇ ਕਾਂਗਰਸ ਦੇ ਸਿੰਬਲ ਤੇ ਲੋਕਾਂ ਨੇ ਇਲੈਕਸ਼ਨ ਜਿਤਾਇਆ।
ਜੀ। ਜੀ।
ਇਹੋ ਜਿਹਾ ਕੁਝ ਨਹੀਂ ਹੈ, ਕੋਈ ਕਿਸੇ ਤਰੀਕੇ ਨਾਲ ਗੁੰਮਰਾਹ ਕਰਕੇ ਉਹਨਾਂ ਨੂੰ ਲੈ ਗਏ, ਲਿਜਾਣ ਤੋਂ ਬਾਅਦ ਉਹਨਾਂ ਨੇ ਉਹ ਪਾ ਕੇ ਫੋਟੋ ਵਾਇਰਲ ਕਰਤੀ।
ਜੀ।
ਹਜੇ ਤਾਂ VOTING ਹੋਣੀ ਹੈ।
ਜੀ।
ਫੈਸਲਾ ਤਾਂ ਉਦੋਂ ਹੋਏਗਾ VOTING ਵੇਲੇ ਵੀ ਇਹ ਦੀਸ਼ਾ ਜੀ ਕਾਂਗਰਸੀ ਨੇ ਜਾਂ ਝਾੜੂ ਫੜ ਲਿਆ।
ਜੀ।
ਇਹੋ ਜਿਹਾ ਕੁਝ ਨਹੀਂ ਹੈ।
ਸਰ, ਇੱਥੇ ਸਮਾਜ ਦੇ ਲੋਕੀ, ਰਵਿਦਾਸੀਆ ਸਮਾਜ ਦੇ ਲੋਕੀ ਬਹੁਤ ਸਾਰੇ ਪਹੁੰਚੇ ਹੋਏ ਨੇ ਕਿ ਜਿਨ੍ਹਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੋਈ ਹੈ ਕਿ ਜਿਨ੍ਹਾਂ ਨੇ ਤਨੋਂ ਮਨੋਂ ਸੇਵਾ ਕੀਤੀ ਜਗਦੀਸ਼ ਲਾਲ ਦੀਸ਼ਾ ਦੇ ਨਾਲ।
ਪਰਿਵਾਰ 'ਚ
ਉਹ ਲੋਕ ਕਹਿੰਦੇ ਨੇ ਕਿ ਜੇ ਜਗਦੀਸ਼ ਲਾਲ ਦੀਸ਼ਾ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਾਂਦਾ ਤੇ ਉਹਦੇ ਖਿਲਾਫ ਨਾਰੇ ਪ੍ਰਦਰਸ਼ਨ ਜਿਹੜਾ ਕਿ ਕੀਤਾ ਜਾਏਗਾ। ਜਿੰਨੀਆਂ ਫਲੈਕਸਾਂ ਲੱਗੀਆਂ ਹੋਈਆਂ ਨੇ, ਉਹਨਾਂ ਤੇ ਕੌਮ ਦਾ ਗੱਦਾਰ ਜਗਦੀਸ਼ ਲਾਲ ਦੀਸ਼ਾ ਜੀ ਨੂੰ ਕਹਿੰਦੇ ਕਿਹਾ ਜਾਏਗਾ।
ਦੇਖੋ, ਲੋਕਾਂ ਦੇ ਇਮੋਸ਼ਨਸ ਨੇ, ਲੋਕਾਂ ਦਾ ਪਿਆਰ ਹੈ, ਕਿਉਂਕਿ ਲੋਕਾਂ ਨੇ ਕਾਂਗਰਸ ਪਾਰਟੀ ਕਰਕੇ ਵੋਟਾਂ ਪਾਈਆਂ। ਔਰ ਐਸਸੀ ਸਮਾਜ, ਦੇਖੋ, ਸਾਡੇ ਕੌਂਸਲਰ ਜਿੱਤੇ ਮੋਨੂ ਖਿੰਡਾ ਜੀ, ਉਹ ਵੀ ਐਸਸੀ ਸਮਾਜ ਚੋਂ ਨੇ, ਲਾਲੀ ਜੀ ਐਸਸੀ ਸਮਾਜ ਚੋਂ ਨੇ, ਜਗਦੀਸ਼ ਜੀ ਐਸਸੀ ਸਮਾਜ ਚੋਂ ਨੇ, ਗੌਰਵ ਭੱਟੀ ਜੀ ਐਸਸੀ ਸਮਾਜ ਚੋਂ ਨੇ, ਵਿਜੇ ਕਲਸੀ ਐਸਸੀ ਸਮਾਜ ਚੋਂ ਨੇ। ਛੇ ਸੀਟਾਂ ਕਾਂਗਰਸ ਨੇ ਜਿੱਤੀਆਂ ਇਸ ਦੇ ਵਿੱਚ ਔਰ ਪੰਜ ਸਾਡੇ ਐਸਸੀ ਸਮਾਜ ਦੇ ਲੋਕ ਜਿੱਤੇ। ਉਹਦਾ ਕਾਰਨ ਕੀ ਹੈ ਕਿ ਐਸਸੀ ਸਮਾਜ ਕਾਂਗਰਸ ਪਾਰਟੀ ਨੂੰ ਪਿਆਰ ਕਰਦਾ, ਆਪਣੀ ਮਾਂ ਪਾਰਟੀ ਸਮਝਦਾ। ਸੋ ਜਦੋਂ ਦੀਸ਼ਾ ਜੀ ਨੂੰ ਇਹਨਾਂ ਨੇ ਇਮੋਸ਼ਨਲ ਕਰਕੇ ਇਹ ਚੀਜ਼ ਕਰਾਈ ਤੇ ਦੀਸ਼ਾ ਜੀ ਕਿਤੇ ਨਾ ਕਿਤੇ ਉਹਨਾਂ ਦੀ ਅੱਖਾਂ 'ਚ ਆਂਸੂ ਸੀਗੇ ਔਰ ਇਹ ਕਹਿੰਦੇ ਸੀ ਮੇਰੀ ਮਾਂ ਪਾਰਟੀ ਹੈ ਕਿ ਮੈਂ ਆਪਣੀ ਪਾਰਟੀ ਨਹੀਂ ਛੱਡਣੀ। ਔਰ ਅਸੀਂ ਘਰ ਬਹਿ ਕੇ ਪੂਰੇ ਪਰਿਵਾਰ ਨਾਲ ਗੱਲ ਕਰ ਲਈ। ਸਰਕਾਰਾਂ ਪ੍ਰੈਸ਼ਰ ਬਣਾਉਂਦੀਆਂ। ਦੇਖੋ, ਆਹ ਤੁਹਾਡੇ ਸਾਹਮਣੇ ਸੀਨ ਦੇਖੋ ਵੀ ਇਹ ਕਹਿੰਦੇ ਸੀਗੇ ਵੀ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਤੇ ਅੱਜ ਮੇਰੇ ਮੌਜੂਦ ਹੁੰਦਿਆਂ, ਕਾਂਗਰਸ ਪਾਰਟੀ ਦੇ ਕੌਂਸਲਰਾਂ ਦੇ ਮੌਜੂਦ ਹੁੰਦਿਆਂ, ਸਾਡੇ ਵਰਕਰਾਂ ਦੇ ਮੌਜੂਦ ਹੁੰਦਿਆਂ ਉਹਦੇ ਘਰ 'ਚ ਵੜਿਆ ਹੈ, ਜ਼ਬਰਦਸਤੀ ਉਹਨੂੰ ਪਾ ਰਿਹਾ ਹੈ।
ਜੀ।
ਤੇ ਜੇ ਉਹਦਾ ਉਹ ਹੈ ਹੀ ਤੁਹਾਡਾ, ਤੇ ਜ਼ਬਰਦਸਤੀ ਕਰਨ ਦੀ ਕੀ ਲੋੜ ਹੈ?
ਜੀ।
ਤੁਹਾਡੀ ਸਰਕਾਰ ਹੈ ਭਾਈ, ਹੁਣ ਤੁਸੀਂ ਡਰਾਓਗੇ, ਧਮਕਾਓਗੇ ਵੀ ਇੱਧਰ ਆ ਜਾ, ਲੇਕਿਨ ਕਾਂਗਰਸ ਪਾਰਟੀ ਦਾ ਕੋਈ ਕਾਰਿਆਕਰਤਾ ਨਾ ਡਰਨ ਵਾਲਾ, ਨਾ ਭੱਜਣ ਵਾਲਾ, ਨਾ ਤੀਹਾਂ ਚੋਂ ਇੱਕ ਵੀ ਬੰਦਾ ਸਾਡਾ ਹਿੱਲੇਗਾ।
ਜੀ।
ਜਗਦੀਸ਼ ਜੀ ਤੁਹਾਨੂੰ ਹੋਰ ਅੱਧੇ ਘੰਟੇ ਬਾਅਦ, ਘੰਟੇ ਬਾਅਦ ਆਪਣੀ ਇੰਟਰਵਿਊ ਆਪ ਦੇਣਗੇ।
ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਗਦੀਸ਼ ਲਾਲ ਦੀਸ਼ਾ ਜਿਹੜਾ 2 ਕਰੋੜ ਰੁਪਏ ਦੇ ਵਿੱਚ ਵਿਕ ਚੁੱਕਿਆ ਆਮ ਆਦਮੀ ਪਾਰਟੀ ਦੇ ਵਿੱਚ।
ਨਹੀਂ, ਇਹੋ ਜਿਹਾ ਕੁਝ ਨਹੀਂ ਹੈ। ਦੀਸ਼ੇ ਕੋਲ ਪ੍ਰਮਾਤਮਾ ਦੀ ਅਪਾਰ ਕਿਰਪਾ ਹੈ, ਨਾ ਉਹ ਵਿਕਿਆ, ਨਾ ਉਹ ਹਿੱਲਿਆ। ਉਹ ਕਾਂਗਰਸ ਪਾਰਟੀ ਦਾ ਸਿਪਾਹੀ ਹੈ, ਕਾਂਗਰਸ ਪਾਰਟੀ 'ਚ ਹੀ ਰਹੇਗਾ। ਹੋਰ ਅੱਧੇ ਘੰਟੇ, ਘੰਟੇ ਬਾਅਦ ਉਹ ਥੋੜਾ ਰਿਲੈਕਸ ਹੋ ਜਾਣਗੇ ਤੇ ਆਪਣੀ ਇੰਟਰਵਿਊ ਤੁਹਾਨੂੰ ਦੇ ਦੇਣਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਗਦੀਸ਼ ਲਾਲ ਦੀਸ਼ਾ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ?
ਅਸੀਂ ਤਾਂ ਇਹ ਕਹਿੰਦੇ ਵੀ ਜਗਦੀਸ਼ ਲਾਲ ਦੀਸ਼ਾ ਨੂੰ ਗੁੰਮਰਾਹ ਕੀਤਾ ਗਿਆ ਉੱਤੇ ਪ੍ਰੈਸ਼ਰ ਪਾਇਆ ਗਿਆ ਆਪ ਸਰਕਾਰ ਹੋਣ ਦੇ ਨਾਤੇ ਵਿੱਚ ਜਿੰਨਾ ਹੈਗਾ, ਐਸੀ ਕੋਈ ਵੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਨਹੀਂ, ਸਾਰੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਮੈਂਬਰ ਹੈ।
ਜੀ।
ਉਹ ਸਾਰੇ ਜਿਹੜੇ ਵੋਟਰ ਹੈ, ਸਾਰੀ ਵੋਟਰ ਸਾਡੀ ਕਾਂਗਰਸ, ਜਿੰਨੀ ਵੋਟ ਹੈ ਸਾਡੇ ਇਲਾਕੇ ਦੇ ਵਿੱਚ ਜਗਦੀਸ਼ ਲਾਲ ਦੇ ਪਿੱਛੇ ਹੈ ਔਰ ਜਗਦੀਸ਼ ਲਾਲ ਖੜਨ ਨੂੰ ਤਿਆਰ ਹੈ। ਜੋ ਜਗਦੀਸ਼ ਲਾਲ ਹੈਗਾ, ਜੋ ਪਾਰਟੀ ਦਾ ਰਹੇਗਾ, ਅਸੀਂ ਵਿਸ਼ਵਾਸ ਕਰਦੇ ਹਾਂ।
ਕੁਝ ਲੋਕ ਜਿਹੜੇ ਇਹ ਕਹਿ ਰਹੇ ਨੇ ਕਿ ਜਗਦੀਸ਼ ਲਾਲ ਦੀਸ਼ਾ ਇੰਨੇ ਕਰੋੜ ਰੁਪਏ ਦੇ ਵਿੱਚ ਵਿਕ ਚੁੱਕਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਜਗਦੀਸ਼ ਲਾਲ ਦੀਸ਼ਾ ਇੱਕ ਇਮਾਨਦਾਰ ਆਦਮੀ ਹੈ ਕਿ ਵਿਕ ਗਰੰਟੀ ਦਿੰਨੇ ਔਰ ਇਹਦੀ ਗਰੰਟੀ ਦਿੰਨੇ, ਬਿਲਕੁਲ ਵਿਕ ਨਹੀਂ ਸਕਦਾ। ਦੂਸਰਾ ਕਿ ਜੇ ਇੰਡੀਅਨ ਨੈਸ਼ਨਲ ਕਾਂਗਰਸ ਦਾ, ਕਾਂਗਰਸ ਪਾਰਟੀ ਦਾ ਫਿਰ ਵੀ ਤੇ 10 ਸਾਲ ਸਾਰੀ ਉਮਰ ਹੀ।
ਜਗਦੀਸ਼ ਲਾਲ ਦੀਸ਼ਾ ਜੀ ਲਈ ਇੱਕ ਇੱਕ ਵੋਟ ਘਰ ਘਰ ਜਾ ਕੇ ਮੰਗੀ ਆ। ਅਸੀਂ ਕਹਾਂਗੇ ਵੀ ਜੇ ਅੱਜ ਕਰਨਾ ਤਾਂ ਇਹਨਾਂ ਦੀ ਮਰਜ਼ੀ ਆ। ਇਹਨਾਂ ਨੂੰ ਕਿਤੇ ਨਾ ਕਿਤੇ ਪਾਰਟੀ ਨੇ ਬਹੁਤ ਮਾਣ ਸਨਮਾਨ ਦਿੱਤਾ। ਅੱਜ ਇਹ ਕੁਝ ਜਿਹੜੀਆਂ ਗੱਲਾਂ ਕਰ ਰਹੇ ਨੇ ਵੀ ਆਮ ਆਦਮੀ ਪਾਰਟੀ ਸਰਕਾਰ, ਅਸੀਂ ਤਾਂ ਇਹ ਕਹਾਂਗੇ ਵੀ ਜਗਦੀਸ਼ ਦੇ ਇੱਕ ਚਿਹਰਾ ਕਾਂਗਰਸ ਜਿਹੜੀ ਦੇਣ ਆ ਜਗਦੀਸ਼ ਲਾਲ ਦੀਸ਼ਾ ਜੀ ਨੂੰ ਕਾਂਗਰਸ, ਜੇ ਅੱਜ ਜਿੱਤੇ ਆ ਤਾਂ ਕਾਂਗਰਸ ਦੇ ਨਿਸ਼ਾਨ ਤੋਂ ਜਿੱਤੇ ਆ। ਇਹ ਅੱਜ ਭੁੱਲ ਰਹੇ ਆ, ਬਾਗੀ ਹੋਣਗੇ ਤਾਂ ਇਹਨਾਂ ਦਾ ਆਪਣਾ ਆਪਣਾ ਇਹਨਾਂ ਦਾ ਸਿਸਟਮ। ਇਹ ਕਾਂਗਰਸ ਪਾਰਟੀ 'ਚ ਤਾਂ ਕਾਂਗਰਸ ਪਾਰਟੀ ਦੇ ਵਿੱਚ ਹੀ ਰਹਿਣਾ ਚਾਹੀਦਾ। ਲੋਕਾਂ ਦਾ ਕਿਤੇ ਨਾ ਕਿਤੇ ਇਸ ਗੱਲ ਲਈ ਬਹੁਤ ਗਲਤ ਗਲਤ ਸਿਸਟਮ ਗਲਤ ਕਹਿ ਸਕਦੇ ਲੋਕਾਂ ਨਾਲ ਵੇਚਿਆ ਗਿਆ।
ਜਿਵੇਂ ਸਮਾਜ ਦੇ ਲੋਕ ਜਗਦੀਸ਼ ਲਾਲ ਦੀਸ਼ੇ ਦੇ ਨਾਲ ਅੱਧੀ ਰਾਤ ਤੱਕ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ, ਜੇ ਕਿਤੇ ਜਗਦੀਸ਼ ਲਾਲ ਦੀਸ਼ਾ ਆਮ ਆਦਮੀ ਪਾਰਟੀ ਸ਼ਾਮਲ ਹੋ ਕੇ ਤੁਹਾਡਾ ਕੌਂਸਲਰ ਬਣ ਰਿਹਾ ਤੇ ਤੁਸੀਂ ਉਹਦਾ ਸਾਥ ਦੋਗੇ?
ਅਸੀਂ ਬਿਲਕੁਲ ਨਹੀਂ ਸਾਥ ਦੇਵਾਂਗੇ ਜੀ। ਜਿਵੇਂ ਪਹਿਲਾਂ ਅੱਜ ਤੱਕ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਆ, ਦਿਸ਼ਾ ਜੀ ਨੂੰ ਤਗੜੇ ਕਰਕੇ ਅੱਗੇ ਭੇਜਿਆ ਸੀ, ਸਾਡੇ ਐਮਐਲਏ ਸਾਹਿਬ ਨੇ ਟਿਕਟ ਦੇ ਕੇ ਨਿਵਾਜਿਆ ਸੀ ਇਹਨਾਂ ਨੂੰ, ਤੇ ਅਸੀਂ ਕਿਤੇ ਨਾ ਕਿਤੇ ਇਸ ਗੱਲ ਦਾ ਡਟ ਕੇ ਵਿਰੋਧ ਕਰਦੇ ਹਾਂ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਸਿੰਪਥੀ ਆ ਉਹ ਇਹਨਾਂ ਦੇ ਨਾਲ ਸੀ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ।
ਸੋ ਤੁਸੀਂ
ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਮੰਤਰੀ, ਐਮਐਲਏ ਸਾਹਿਬ ਹੋ ਚੁੱਕੀ ਹੈ।
ਕਿਹੜੀ ਕਿਹੜੀ ਜਗ੍ਹਾ ਦਾ ਇਹ ਵਾਕਿਆ ਜਿੱਥੇ ਇਹ ਸਰੋਪਾ ਜਗਦੀਸ਼ ਲਾਲ ਦੀਸ਼ਾ ਦੇ ਪਾਇਆ ਗਿਆ?
ਜਗਦੀਸ਼ ਲਾਲ ਦੀਸ਼ਾ ਜੀ ਇੱਧਰ ਹੀ ਮੇਰੇ ਖਿਆਲ ਇਹਨਾਂ ਦੇ ਘਰ ਹੀ ਹੋਇਆ ਜੋ ਵੀ ਹੋਇਆ।
ਇੱਧਰ ਇੱਧਰ ਕੈਮਰੇ 'ਚ। ਇਹਨਾਂ ਦੇ ਘਰੇ ਹੋਇਆ।
ਸ਼ਾਇਦ, ਹਾਂ।
ਉਹਨੇ ਕਿੰਨੇ ਕਰੋੜ ਦਾ ਸੌਦਾ ਹੋਇਆ? ਕਹਿੰਦੇ ਮੇਅਰ ਬਣਨ ਦੇ ਵਿੱਚ 2 ਕਰੋੜ।
ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਕੋਈ ਕਾਂਗਰਸ ਦੀ ਸਰਕਾਰ ਨਹੀਂ ਹੈਗੀ, ਕਿਸੇ ਦੀ ਸਰਕਾਰ ਨਹੀਂ ਹੈ ਜਿਹੜੀ ਸੌਦੇ ਕਰਦੀ ਹੈ। ਇਹ ਕੰਮ ਤੇ ਵਿਸ਼ਵਾਸ ਹੈ ਇਹਨਾਂ ਦਾ।
ਕਿਸੇ ਚੀਜ਼ ਦਾ ਕੋਈ ਪ੍ਰੈਸ਼ਰ ਪਾਇਆ ਗਿਆ ਜਗਦੀਸ਼ ਲਾਲ ਦੀਸ਼ਾ?
ਕੋਈ ਪ੍ਰੈਸ਼ਰ ਨਹੀਂ।
ਕਿਉਂਕਿ ਅੱਜ ਤੋਂ 3-4 ਦਿਨ ਪਹਿਲਾਂ ਜਦੋਂ ਵੋਟਾਂ ਤੋਂ ਸੀ, ਉਹ ਉਹੀ ਜਗਦੀਸ਼ ਲਾਲ ਦੀਸ਼ਾ ਸਮਾਜ ਦੇ ਵਿੱਚ ਪੂਰਾ ਵਿਚਰਦਾ ਸੀ। ਅੱਜ ਉਹ ਸਮਾਜ ਤੋਂ ਅੱਖਾਂ ਕਿਉਂ ਚੋਰੀ ਕਰਦਾ? ਜੇ ਉਹਦੇ ਮਨ ਦੇ ਵਿੱਚ ਕਿ ਜੇ ਕੋਈ ਨਹੀਂ ਚੋਰ ਹੈਗਾ, ਕਮ ਸੇ ਕਮ ਸਮਾਜ ਦੇ ਨਾਲ ਅੱਖਾਂ ਪਾ ਕੇ ਗੱਲ।
ਜਗਦੀਸ਼ ਲਾਲ ਦੀਸ਼ਾ ਜੀ ਨੇ ਏਰੀਏ ਦੇ ਕੰਮ ਕਰਾਣੇ ਆ, ਸਰਕਾਰ ਦੀ ਵਧੀਆ ਉਪਲਬਧੀਆਂ ਦੇ ਨਾਲ ਜਗਦੀਸ਼ ਲਾਲ ਜੀ ਦੀਸ਼ਾ ਜੀ ਜੁੜੇ ਨੇ।
ਆਮ ਆਦਮੀ ਪਾਰਟੀ ਦੀ 1.5 ਸਾਲ ਦੀ ਸਰਕਾਰ ਹੈਗੀ ਆ, ਨਵੇਂ ਕੌਂਸਲਰ ਨੂੰ ਘੱਟੋ ਘੱਟ ਨਹੀਂ 6 ਮਹੀਨੇ ਜਾਂ ਸਾਲ ਲੱਗੇਗਾ ਫਾਈਲਾਂ ਫੂਈਲਾਂ ਸਾਹਮਣੇ ਜਾਨੂੰ, ਸਰਕਾਰ ਬਦਲ ਜਾਏਗੀ?
ਨਹੀਂ, ਕੋਈ ਐਸੀ ਗੱਲ ਨਹੀਂ, ਸਰਕਾਰ ਦੇ ਪਹਿਲਾਂ ਹੀ ਬਹੁਤ ਵਧੀਆ ਕੰਮ ਚੱਲ ਰਹੇ ਨੇ। ਜਗਦੀਸ਼ ਲਾਲ ਦੀਸ਼ਾ ਜੀ ਪੂਰਾ ਵਧੀਆ ਤਰੀਕੇ ਨਾਲ ਕੰਮ ਕਰਨਗੇ ਔਰ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਨਾਲ ਗਏ ਨੇ ਗੱਲ ਕਰਕੇ।
ਔਰ ਬਿਲਕੁਲ ਕਲੀਅਰ ਆ।
ਮਿੰਟ ਭਾਜੀ, ਆਉਂਦੇ ਆਉਂਦੇ।
ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਸਾਰੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਕੱਲ ਨੂੰ 4 ਵਜੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਜਾਊਗਾ ਜਿਹੜੇ ਜੋ ਵੀ ਮੇਰਾ ਡਿਸੀਜਨ ਹੋਊਗਾ, ਉਹ ਤੁਹਾਡੇ ਮਾਧਿਅਮ ਰਾਹੀਂ ਦੇ ਦੇਣਾ।
ਜੀ। ਮਤਲਬ ਹਜੇ 50 50 ਬਣੀ ਹੈ।
ਹਲੇ ਜਗਦੀਸ਼ ਲਾਲ ਦੀਸ਼ਾ ਜਿਹੜਾ ਆ, ਉਹ ਦੀਸ਼ਾ ਹੀ ਆ ਹਲੇ।
ਓਕੇ, 50 50 ਬਣੀ ਹੈ।
ਹਲੇ ਕੁਛ ਨਹੀਂ ਹੈਗਾ।
ਹਜੇ 50 50 ਬਣੀ ਹੈ।
ਹਨਾ, 50 ਵੀ ਨਹੀਂ ਹੈਗਾ, 60 ਵੀ ਨਹੀਂ ਹੈਗਾ ਤੇ ਜ਼ੀਰੋ ਵੀ ਨਹੀਂ ਹੈਗਾ ਤਾਂ ਹੀਰੋ ਵੀ ਨਹੀਂ ਹੈਗਾ।